ਦੋਸਤੋ, ਸਤਿ ਸ਼੍ਰੀ ਅਕਾਲ ਜੀ। ਦੋਸਤੋ, ਅੱਜ ਮੈਂ ਤੁਹਾਨੂੰ ਇੱਕ ਬਹੁਤ ਨੇਕ ਰੂਹ ਨਾਲ ਮਿਲਾਉਣ ਜਾ ਰਿਹਾ, ਬਹੁਤ ਹੀ ਮਹਾਨ ਹਸਤੀ ਨਾਲ, ਜਿਹੜੇ ਛਿਹੱਤਰ ਸਾਲ ਦੀ ਉਮਰ ਆ ਉਸ ਮਹਾਨ ਹਸਤੀ ਦੀ ਅੱਜ ਵੀ ਗਰਾਊਂਡਾਂ ਦੀ ਰੌਣਕ ਹੈ। ਜਦੋਂ ਗਰਾਊਂਡਾਂ ਦੇ ਵਿੱਚ ਜਾਂਦੀ ਹੈ ਉਹ ਮਹਾਨ ਰੂਹ, ਤਾਂ ਗਰਾਊਂਡ ਤਾੜੀਆਂ ਨਾਲ ਗੂੰਜ ਉੱਠਦਾ ਏ। ਮੈਂ ਪੀਜੀਆਈ ਗਿਆ ਸੀ ਆਪਣੀ ਮੰਮੀ ਨੂੰ ਲੈ ਕੇ, ਤਾਂ ਰਸਤੇ 'ਚ ਵਾਪਸੀ ਸਮੇਂ ਮੈਨੂੰ ਜਦੋਂ ਆਪਾਂ ਕੁਰਾਲੀ ਨੂੰ ਮੁੜਦੇ ਹਾਂ ਤਾਂ ਰਾਹ 'ਚ ਬਾਪੂ ਜੀ ਮਿਲ ਗਏ। ਉਹਨਾਂ ਨੇ ਹੱਥ ਦਿੱਤਾ ਅਤੇ ਚਲੋ ਮੈਂ ਗੱਡੀ ਰੋਕ ਲਈ, ਕਿਉਂਕਿ ਸਿਆਣੀ ਉਮਰ ਦੇ ਆ। ਅਤੇ ਜਦੋਂ ਮੇਰੇ ਨਾਲ ਗੱਡੀ 'ਚ ਬੈਠੇ, ਉਹਨਾਂ ਨੇ ਕੁਰਾਲੀ ਉਤਰਨਾ ਆ ਕੇ, ਤਾਂ ਗੱਲਾਂ ਵਿੱਚ ਬੈਠੇ ਬੈਠੇ ਗੱਲਾਂ ਚੱਲ ਪਈਆਂ, ਤਾਂ ਉਹਨਾਂ ਦੇ ਹੱਥ ਵਿੱਚ ਇੱਕ ਚੀਜ਼ ਸੀ, ਤਾਂ ਜਿਹਦੇ ਤੋਂ ਮੈਨੂੰ ਸ਼ੰਕਾ ਹੋਈ। ਮੈਂ ਕਿਹਾ, ਬਾਪੂ ਜੀ, ਇਹ ਮੈਨੂੰ ਸਨਮਾਨ ਲੱਗਦਾ। ਬਾਪੂ ਜੀ ਕਹਿੰਦੇ, ਹਾਂ, ਇਹ ਸਨਮਾਨ ਹੈ। ਕਹਿੰਦੇ, ਮੈਂ ਹੁਣ ਵੀ ਗਰਾਊਂਡਾਂ ਦੇ ਵਿੱਚ ਜਾਂਦਾ, ਖੇਡਾਂ ਦੇ ਵਿੱਚ ਜਾਂਦਾ, ਅਤੇ ਲੋਕ ਮੈਨੂੰ ਬੁਲਾਉਂਦੇ ਆ ਅਤੇ ਲੋਕ ਬਹੁਤ ਪਸੰਦ ਕਰਦੇ ਆ। ਅਤੇ ਸਭ ਤੋਂ ਜਿਹੜੀ ਖਾਸ ਗੱਲ ਰਹੀ ਇਹ, ਜਦੋਂ ਮੈਂ ਬਾਪੂ ਜੀ ਨੂੰ ਦੱਸਿਆ ਕਿ ਬਾਪੂ ਜੀ, ਮੇਰਾ ਪਿੰਡ ਬੇਲਾ, ਅਤੇ ਮੈਂ ਬਾਪੂ ਜੀ ਨੂੰ ਪੁੱਛਿਆ, ਬਾਪੂ ਜੀ ਕਹਿੰਦੇ ਮੇਰਾ ਪਿੰਡ ਆ ਰਤਨਹੇੜੀ। ਅਤੇ ਬਾਪੂ ਜੀ ਨੇ ਸਭ ਤੋਂ ਪਹਿਲਾਂ ਸਾਡੇ ਪਿੰਡ ਦੀ ਸ਼ਾਨ, ਸਾਡੇ ਪਿੰਡ ਦਾ ਮਾਣ, ਕਹਿੰਦੇ ਛਿੰਝ ਮੇਲਿਆਂ ਦਾ ਸਨਮਾਨ ਮਿੱਤਰੂ ਪਹਿਲਵਾਨ। ਤੇ ਬਾਪੂ ਜੀ ਨੇ ਮਿੱਤਰੂ ਦੀ ਗੱਲ ਛੇੜ ਲਈ ਜੀ। ਸਾਡੇ ਚਾਚਾ ਜੀ ਲੱਗਦੇ ਆ ਵੈਸੇ ਪਿੰਡ ਚੋਂ ਮਿੱਤਰੂ, ਤੇ ਉਹਨਾਂ ਦੀਆਂ ਗੱਲਾਂ ਕੀਤੀਆਂ। ਤੇ ਅੱਜ ਹੁਣ ਆਪਾਂ ਤੁਹਾਨੂੰ ਬਾਪੂ ਜੀ ਨਾਲ ਮਿਲਾਉਂਦੇ ਹਾਂ ਤੇ ਜਾਣਦੇ ਹਾਂ ਕਿ ਬਾਪੂ ਜੀ ਇਸ ਉਮਰ ਦੇ ਵਿੱਚ ਵੀ ਜਵਾਨਾਂ ਨਾਲੋਂ ਕਿਤੇ ਜ਼ਿਆਦਾ ਜਜ਼ਬਾ ਰੱਖਦੇ ਆ, ਕਿਤੇ ਜ਼ਿਆਦਾ ਜ਼ੋਰ ਰੱਖਦੇ ਆ ਗਰਾਊਂਡਾਂ ਦੇ ਵਿੱਚ। ਤੇ ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ। ਬਾਬਾ ਮੈਂ ਫੜੀ ਰੱਖਣਾ ਜੀ, ਕੋਈ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਨੂੰ ਭਾਈ ਮੇਰੀ ਬੇਨਤੀ ਆ, ਮੈਂ ਗੱਡੀ ਦੇ ਵਿੱਚ ਬੈਠਿਆ, ਬੇਲੇ ਬਰਾਮਪੁਰ ਦੀ ਗੱਡੀ ਹੈ, ਉਹ ਸ ਸ਼ਾਸਤਰੀ ਜੈ ਰਾਮ ਬੇਲਾ ਉਹਨਾਂ ਦੀ ਗੱਡੀ ਹੈ, ਉਹਦੇ ਵਿੱਚ ਬੈਠਿਆ।
ਜੈਰਾਮ ਬੇਲਾ ਵਿਰਸਾ ਜੀ ਦੀ ਗੱਡੀ ਹੈ ਜੀ।
ਉਹਨਾਂ ਨੇ ਮੈਨੂੰ ਹੱਥ ਦਿਆ ਤਾਂ ਮੈਂ ਰੋਕ ਕੇ ਗੱਡੀ ਵਿੱਚ ਚੜ੍ਹਾ ਲਿਆ। ਰਸਤੇ ਵਿੱਚ ਫਿਰ ਗੱਲਾਂ ਹੋਈਆਂ ਵੀ ਕਿੱਧਰ ਚੱਲੇ ਆ, ਤੁਹਾਡੀ ਉਮਰ ਕਿੰਨੀ ਹੈ, ਕਿਆ ਕਰਦੇ ਹੋ ਤੁਸੀਂ? ਮੈਂ ਕਿਹਾ ਜੀ ਮੇਰੀ ਉਮਰ ਹੈ ਛਿਹੱਤਰ ਸਾਲ। ਮੈਂ ਗਰਾਊਂਡਾਂ ਵਿੱਚ ਕਬੱਡੀ ਮੈਚ, ਕੁਸ਼ਤੀਆਂ, ਬਲਦਾਂ ਦੀਆਂ ਦੌੜਾਂ ਸਭ ਮੈਂ ਦੌੜ ਲਾਉਂਦਾ। ਸੌ ਮੀਟਰ, ਚਾਰ ਸੌ, ਪੰਜ ਕਿਲੋਮੀਟਰ ਵੀ ਲਾ ਦਿੰਦਾ। ਐਡਾ ਗਰਾਊਂਡ ਉੱਡੀ ਦੌੜ ਲਾਏ ਕਰਦਾ। ਮੇਰਾ ਬਹੁਤ ਵਧੀਆ ਸਨਮਾਨ ਹੁੰਦਾ। ਰੋਪੇ ਗੱਲ ਸਨਮਾਨ ਮਿਲਦਾ, ਨਾਲੇ ਨਾਲ ਪੈਸੇ ਵੀ ਮਿਲਦੇ ਹੈ।
ਹੂੰ
ਉਹਨਾਂ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਮੇਰਾ ਸਨਮਾਨ ਕਰਦੇ ਹੈ। ਮੈਂ ਹਰ ਰੋਜ਼ ਐਸੇ ਕੰਮ ਪਰ ਹੈ, ਛਿੰਝ ਮਾ ਹੋਵਾਂ ਚਾਹੇ ਕਬੱਡੀ ਮੈਚ ਮਾ ਹੋਵਾਂ, ਕਿਤੇ ਵੀ ਵਿਹਲਾ ਹੋਵਾ ਉੱਥੇ ਹੀ ਜਾਣਾ ਮੈਂ, ਚਾਹੇ ਬਾਰਡਰ ਪਰ ਹੋਵੇ, ਸਾਰੇ ਜਾਵਾਂ।
ਹੂੰ
ਮਿੱਤਰੂ ਪਹਿਲਵਾਨ ਮੈਨੂੰ ਚੰਗੀ ਤਰ੍ਹਾਂ ਜਾਣਦਾ, ਅਸੀਂ ਇਕੱਠੇ ਹੀ ਦੌੜ ਪਾਉਂਦੇ ਹਾਂ।
ਹਾਂਜੀ।
ਹੁਣ
ਤੇ ਬਾਪੂ ਜੀ, ਤੁਸੀਂ ਕਹਿੰਦੇ ਆ ਕਿ ਤੁਹਾਡੀ ਉਮਰ ਹੈ ਛਿਹੱਤਰ ਸਾਲ, ਠੀਕ ਹੈ ਜੀ, ਤੇ ਤੁਸੀਂ ਗਰਾਊਂਡ ਦੇ ਵਿੱਚ, ਅਗਰ ਗਰਾਊਂਡ ਤੁਸੀਂ ਕਹਿੰਦੇ ਛੋਟਾ ਹੋਵੇ ਤਾਂ ਉਹਦੇ ਵਿੱਚ ਚਾਰ ਪੰਜ ਗੇੜੇ ਲਾ ਦਿੰਦੇ ਆ, ਤੇ ਜਿਹੜਾ ਵੱਡਾ ਗਰਾਊਂਡ ਹੁੰਦਾ, ਜਿੱਦਾਂ ਸਟੇਡੀਅਮ ਹੋ ਗਿਆ, ਚਮਕੌਰ ਸਾਹਿਬ ਦਾ ਸਟੇਡੀਅਮ ਆ, ਉਹਦੇ ਮੈਂ ਇੱਕ ਜਾਂ ਦੋ ਗੇੜੇ ਲਾਉਂਦੇ ਆ।
ਹਾਂਜੀ, ਉਹ ਕਈ ਲਾ ਦਿੰਦਾ ਹਾਂ, ਉਮਾ ਫਿਰ ਇੱਕ ਉਮਾ ਚਲਾਉਂਦਾ। ਹਾਂ।
ਤੇ ਇਹ ਤੁਹਾਡਾ ਸ਼ੌਂਕ ਆ ਸ਼ੁਰੂ ਤੇ ਜੀ?
ਹਾਂ, ਸਭ ਪਹਿਲਾਂ ਤੋਂ ਹੀ ਹੈ, ਸ਼ੁਰੂ ਤੋਂ।
ਪਹਿਲਾਂ ਤੇ ਜੀ, ਬਚਪਨ ਤੋਂ ਹੀ?
ਹਾਂਜੀ ਹਾਂਜੀ।
ਵਾਹ ਜੀ ਵਾਹ।
ਹਾਂ।
ਇਹ ਬਾਪੂ ਜੀ, ਹੁਣ ਤੁਸੀਂ ਇੰਨੇ ਫਿੱਟ ਆ ਤੇ ਤੁਸੀਂ ਸਿਹਤ ਪੱਖੋਂ ਵੀ ਐਨ ਫਿੱਟ ਆ, ਪੂਰੀ ਆਪਣੀ ਸਿਹਤ ਨੂੰ ਫਿੱਟ ਰੱਖਿਆ ਹੋਇਆ, ਇਹ ਕਿਆ ਰਾਜ ਹੈ ਜੀ?
ਹਾਂ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਹ ਸਾਡੇ ਦੋਸਤਾਂ ਨੂੰ ਦੱਸੋ।
ਇਹ ਮੈਂ ਜੀ ਬਾਹਰ ਕੋਈ ਚੀਜ਼ ਨਹੀਂ ਖਾਂਦਾ।
ਹਾਂਜੀ।
ਦੁੱਧ ਪੀਣਾ, ਗੁੜ ਖਾਣਾ, ਰੋਟੀ ਖਾਣੀ, ਮੈਂ ਹੋਰ ਕੋਈ ਚੀਜ਼ ਨਹੀਂ ਖਾਂਦਾ। ਠੰਡਾ ਨਹੀਂ ਪੀਂਦਾ, ਸਮੋਸਾ ਨਹੀਂ ਖਾਂਦਾ, ਚਾਹ ਵੀ ਨਹੀਂ ਪੀਂਦਾ, ਔਰ ਦੁੱਧ ਪੀਣਾ, ਗੁੜ ਖਾਣਾ।
ਹਾਂਜੀ। ਹਾਂਜੀ। ਹਾਂਜੀ।
ਨਾ ਮੈਂ ਚੈੱਕ ਕਰਾਇਆ ਕਦੀ, ਨਾ ਐਨਕ ਲਾਈ ਹੈ।
ਵਾਹ ਜੀ ਵਾਹ।
ਆਪਣਾ ਪਾਠ ਆਪਣਾ ਆਰਾਮ 'ਤੇ ਕਰੀਦਾ।
ਵਾਹ, ਗੁਰਬਾਣੀ ਕਰਦੇ ਆ ਜੀ।
ਹਾਂ, ਪਾਠ ਕਰਾ ਦੋ ਤਿੰਨ ਵਾਰੀ, ਸ਼ਾਮ ਨੂੰ ਵੀ, ਸਵੇਰੇ ਵੀ ਨਹਾਉਣਾ।
ਵਾਹ ਜੀ। ਹਾਂਜੀ। ਹਾਂਜੀ।
ਹਾਂ, ਹਰ ਟਾਈਮ ਆਪਾਂ ਤੰਦਰੁਸਤ ਹੈ।
ਤੇ ਇਹ ਹੁਣ ਬਾਪੂ ਜੀ ਤੁਹਾਡੇ ਕੋਲ ਕਿੰਨੇ, ਤੁਹਾਡੇ ਬੇਟੇ ਕਿੰਨੇ ਆ ਜੀ?
ਤਿੰਨ ਬੇਟੇ ਹੈ ਜੀ।
ਹਾਂਜੀ, ਉਹ ਕਿਆ ਕਿਆ ਕਰਦੇ ਆ ਜੀ?
ਬੜਾ ਮੁੰਡਾ ਮੇਰਾ ਫੌਜ ਵਿੱਚ ਹੈ, ਦੂਜਾ ਨਿਊਜ਼ੀਲੈਂਡ ਗਿਆ ਵਾ, ਤੀਆ ਚੱਪਰ ਚਿੜੀ ਫੈਕਟਰੀ ਮਾ ਲੱਗਿਆ ਵਾ।
ਵਾਹ ਜੀ ਵਾਹ। ਵਾਹ ਜੀ ਵਾਹ। ਵਾਹ ਜੀ ਵਾਹ।
ਤਿੰਨੇ ਮੌਜਾਂ ਵਿੱਚ ਹੈ, ਮੈਂ ਉਹਨਾਂ ਦੇ ਮੌਜ ਵਿੱਚ ਹੈਗਾ।
ਆਹਾ ਆਹਾ।
ਹਾਂ, ਮੈਨੂੰ ਆਪਾਂ ਨੂੰ ਕੋਈ ਫਿਕਰੇ ਨਹੀਂ ਹੈ।
ਜ਼ਮੀਨ ਕਿੰਨੀ ਆ ਜੀ, ਇਹ ਵੀ ਦੱਸ ਦਿਓ ਮੇਰੇ ਦਰਸ਼ਕਾਂ ਨੂੰ।
ਜ਼ਮੀਨ ਆਪਣੇ ਕੋਲ ਅੱਠ ਅੱਠ ਕਿੱਲੇ ਹੈ ਜੀ।
ਅੱਠ ਕਿੱਲੇ ਜ਼ਮੀਨ ਦੇ ਆ ਦੋਸਤੋ।
ਹਾਂ ਹਾਂ,
ਇਹ ਕੋਈ ਇਹ ਨਹੀਂ ਹੈ ਕਿ ਕੋਈ ਮਜਬੂਰੀ ਨੂੰ ਜਾਂਦੇ ਆ, ਇਹ ਬਾਪੂ ਜੀ ਦਾ ਸ਼ੌਂਕ ਆ।
ਸ਼ੁਰੂ ਤੋਂ ਹੈ, ਪਹਿਲਾਂ ਤੋਂ ਹੈ।
ਸ਼ੁਰੂ ਪਹਿਲਾਂ ਤੇ ਸ਼ੌਂਕ ਆ,
ਹਾਂ, ਜਦ ਦੀ ਸੋਝੀ ਸੰਭਲੀ ਜਦ ਤੇ ਮੇਰਾ ਆਹੀ ਕੰਮ ਹੈ।
ਆਹੀ ਕੰਮ ਆ।
ਹਾਂ ਜੀ।
ਤੇ ਤੁਹਾਡੀ ਜਿਹੜੀ ਤੰਦਰੁਸਤੀ ਦਾ ਰਾਜ ਆ ਤੇ ਇਹ ਇਹੀ ਹੈ ਕਿ ਤੁਸੀਂ ਘਰ ਦਾ ਖਾਣਾ ਖਾਂਦੇ ਆ, ਬਾਹਰ ਦੀਆਂ ਕੋਈ ਚੀਜ਼ਾਂ ਨਹੀਂ ਖਾਂਦੇ।
ਹਾਂ, ਬਾ- ਬਾਹਰ ਖਾਣਾ ਹੀ ਨਹੀਂ, ਮੈਂ ਝੋਲੇ ਵਿੱਚ ਹੀ ਰੱਖਦਾ ਇਹਨੂੰ।
ਅੱਛਾ ਜੀ, ਹੁਣ ਵੀ ਤੇ ਆਹ ਦੇਖੋ ਜੀ ਦੋਸਤੋ, ਆ ਬਾਪੂ ਜੀ ਹੁਣ ਵੀ ਛਿੰਝ ਤੋਂ ਸਨਮਾਨ ਲੈ ਕੇ ਆਏ ਆ।
ਹਾਂ ਹਾਂ। ਸਨਮਾਨ ਮੇਲਾ ਦਾ ਕੱਲ੍ਹ ਆ।
ਆਹ ਆ ਦਿਖਾਇਓ ਜੀ, ਸਿੱਧਾ ਕਰ ਦਿਓ ਬਾਪੂ ਜੀ, ਮਾੜਾ ਜਿਹਾ ਖੋਲ ਕੇ ਦਿਖਾਇਓ, ਕੋਈ ਨਾ ਲਾ ਲਿਓ, ਕੋਈ ਨਹੀਂ ਆ। ਆਹ ਦੇਖੋ ਦੋਸਤੋ, ਹੁਣ ਵੀ ਬਾਪੂ ਜੀ ਸਨਮਾਨ ਲੈ ਕੇ ਆਏ ਆ। ਬਾਪੂ ਜੀ ਦੌੜਦੇ ਆ। ਬਾਬਾ ਜੀ ਆ ਸੰਤ ਬਾਬਾ ਰਤਨਗੜ੍ਹ ਰਤਨ ਸਿੰਘ ਜੀ, ਸੰਤ ਬਾਬਾ ਰਤਨ ਸਿੰਘ ਜੀ।
ਰਤਨ ਸਿੰਘ।
ਆਹ ਦੇਖੋ ਦੋਸਤੋ, ਸੋ ਆਹ ਦੇਖੋ ਜੀ, ਤੇ ਆਹ ਦੇਖੋ ਉੱਨੀਵਾਂ ਵਿਸ਼ਾਲ ਕੁਸ਼ਤੀ ਦੰਗਲ ਮਿਤੀ ਵੀਹ ਅਗਸਤ ਦੋ ਹਜ਼ਾਰ ਪੱਚੀ ਵੱਲੋਂ Shaheed Bhagat Singh sports club, register number ਹੈਗਾ ਇੱਕੀ ਸੌ ਅਤੇ ਗੁੱਗਾ ਯਾਹਰ ਪੀਰ ਦੰਗਲ ਕਮੇਟੀ ਐਨ ਆਰ ਆਈ ਵੀਰ ਅਤੇ ਸਮੂਹ ਨਗਰ ਨਿਵਾਸੀ ਪਿੰਡ ਬਡਾਲੀ, ਤਹਿਸੀਲ ਖਰੜ, ਜ਼ਿਲ੍ਹਾ ਮੋਹਾਲੀ। ਸੋ ਆਹ ਦੇਖੋ ਜੀ ਦੋਸਤੋ, ਇਹ ਵਿਸ਼ੇਸ਼ ਸਨਮਾਨ। ਦੋਸਤੋ, ਸਨਮਾਨ ਪ੍ਰਾਪਤ ਕਰਨੇ ਬਹੁਤ ਵੱਡੀ ਗੱਲ ਹੁੰਦੀ ਹੈ। ਸਨਮਾਨ ਕਿਤੇ ਐਵੇਂ ਨਹੀਂ ਮਿਲਦੇ, ਸਨਮਾਨ ਮਿਲਦੇ ਆ ਬੰਦੇ ਦੀ ਮਿਹਨਤ ਨੂੰ। ਸਨਮਾਨ ਉਸ ਬੰਦੇ ਨੂੰ ਮਿਲਦੇ ਆ ਜਿਹਦੇ ਅੰਦਰ ਕੁਝ ਜਜ਼ਬਾ ਹੋਵੇ, ਕੁਝ ਕਰਨ ਗੁਜ਼ਰਦਾ, ਜਿਹਦੇ ਵਿੱਚ ਹਿੰਮਤ ਹੋਵੇ। ਇਹ ਸਨਮਾਨ ਉਹਨਾਂ ਨੂੰ ਦਿੱਤੇ ਜਾਂਦੇ ਆ। ਸਨਮਾਨ ਕੋਈ ਛੋਟੀ ਮੋਟੀ ਗੱਲ ਨਹੀਂ ਹੁੰਦੀ। ਕਹਿੰਦੇ ਇਨਾਮ ਇੱਕ ਰੁਪਏ ਦਾ ਵੀ ਕਰੋੜਾਂ ਦੇ ਬਰਾਬਰ ਹੁੰਦਾ ਅਗਰ ਉਹ ਇਨਾਮ ਹੋਵੇ। ਤੇ ਬਾਪੂ ਜੀ, ਜਿਹੜੀ ਅੱਜ ਦੀ ਨਵੀਂ ਜਨਰੇਸ਼ਨ ਆ, ਨਵੀਂ ਪੀੜ੍ਹੀ ਆ, ਉਹਨਾਂ ਨੂੰ ਤੁਸੀਂ ਕਿਆ ਸੁਨੇਹਾ ਦੇਣਾ ਚਾਹੋਗੇ ਜੀ?
ਉਹਨਾਂ ਨੂੰ ਇਹੀ ਸੁਨੇਹਾ ਦਿੰਦਾ ਵੀ ਭਾਈ ਕੋਈ ਐਬ ਨਹੀਂ ਕਰਨਾ, ਕੋਈ ਚੀਜ਼ ਬਾਹਰ ਨਹੀਂ ਖਾਣੀ, ਨਾ ਚਿੱਟਾ ਚੁੱਟਾ ਕੁਛ ਨਹੀਂ ਖਾਣਾ, ਆਪਣਾ ਘਰ ਦਾ ਖਾਣਾ ਖਾਣਾ।
ਹਾਂਜੀ। ਹਾਂਜੀ।
ਫਿਰ ਆਪਣੀ ਮਿਹਨਤ ਕਰੋ, ਮਿਹਨਤ ਦਾ ਫਲ ਦਊਗਾ ਬਾਬਾ ਨਾਨਕ।
ਹਾਂਜੀ। ਬਿਲਕੁਲ ਜੀ।
ਹਾਂ, ਤੰਦਰੁਸਤ ਰਹੋ, ਕਿਸੇ ਦਾ ਕਹਿਣਾ ਨਾ ਮੰਨੋ, ਕਿਸੇ ਦੇ ਕਹੇ 'ਤੇ ਕੁਛ ਖਾਓ ਨਾ, ਉਹਦੇ ਕੋਲ ਤਾਂ ਜਾਣਾ ਹੀ ਨਹੀਂ।
ਹਾਂਜੀ। ਗਲਤ ਬੰਦੇ ਦਾ ਕਹਿਣਾ ਨਾ ਮੰਨੋ, ਜਾਣਾ ਹੀ ਨਹੀਂ। ਸਹੀ ਗੱਲ ਹੈ ਜੀ, ਉੱਤੇ ਦੂਰ ਰਹੋ।
ਤੇ ਦੂਰ ਰਹੋ, ਜਿਹੜਾ ਚੰਗਾ ਬੰਦਾ ਉਹਦੇ ਕੋਲ ਜਾਓ।
ਤੇ ਬਾਪੂ ਜੀ, ਹੁਣ ਸਾਡੇ ਪਿੰਡ ਹੈਗੀ ਆ ਦੋ ਸਤੰਬਰ ਦੀ, ਜਿਹੜੀ ਹੁਣ ਦੋ ਤਰੀਕ ਆ ਰਹੀ ਆ, ਤੇ ਉਸ ਤੋਂ ਪਹਿਲਾਂ ਇੱਕ ਤਰੀਕ ਦੀ ਛਿੰਝ ਹੈਗੀ ਆ ਜਟਾਣਿਆਂ ਦੇ ਵਿੱਚ ਜੀ।
ਹਾਂ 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 ਹਾਂ, ਉਹ ਲਾ ਗਏ ਆ ਹੋਏ।
ਲਾਗੇ ਆ ਜਟਾਣਾ ਜੀ। ਹਾਂ, ਤੇ ਉੱਥੇ ਪਹੁੰਚ ਰਹੇ ਆ ਜੀ ਫਿਰ।
ਹਾਂ ਜੀ, ਹਾਂ ਜੀ, ਉੱਥੇ ਜ਼ਰੂਰ ਆਉਂਗੇ।
ਲੋ ਵੀ ਦੋਸਤੋ, ਬਾਪੂ ਜੀ ਉੱਥੇ ਵੀ ਪਹੁੰਚੂਗੇ। ਬਾਪੂ ਜੀ, ਆਪਣਾ ਨਾਮ ਦੱਸ ਦਿਓ ਜੀ।
ਰਣ ਸਿੰਘ ਹੈ ਜੀ, ਰਣ ਸਿੰਘ।
ਰਣ ਸਿੰਘ, ਪਿੰਡ ਰਤਨਹੇੜੀ।
ਹਾਂ ਜੀ, ਹਾਂ। ਪਿੰਡ ਰਤਨਹੇੜੀ ਹੈ ਜੀ।
ਵਾਹ ਜੀ ਵਾਹ। ਲੋ ਦੋਸਤੋ, ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਇਹ ਬਜ਼ੁਰਗਾਂ ਦਾ ਸਨਮਾਨ ਹੀ ਹੋਊਗਾ ਤੁਹਾਡੇ ਵੱਲੋਂ ਵੀਡੀਓ ਨੂੰ ਸ਼ੇਅਰ ਕੀਤਾ ਹੋਇਆ। ਤੇ ਬਾਪੂ ਜੀ ਕਹਿੰਦੇ ਆ ਕਿ ਮੈਨੂੰ ਕੋਈ ਮਜਬੂਰੀ ਨਹੀਂ ਆ, ਇਹ ਸਿਰਫ ਮੇਰਾ ਸ਼ੌਂਕ ਆ, ਸ਼ੁਰੂ ਤੋਂ ਮੇਰਾ ਸ਼ੌਂਕ ਆ।
ਹਾਂ ਜੀ, ਹਾਂ।
ਕਹਿੰਦਾ ਬੱਚੇ ਮੇਰੇ ਤਿੰਨੇ ਸੈੱਟ ਆ, ਇੱਕ ਫੌਜੀ ਆ, ਇੱਕ ਨਿਊਜ਼ੀਲੈਂਡ ਆ ਤੇ ਇੱਕ ਟਰੈਕਟਰਾਂ ਦੀ ਫੈਕਟਰੀ ਦੇ ਵਿੱਚ ਚੰਗੀ ਪੋਸਟ ਤੇ ਜੋਬ ਕਰਦਾ ਏ। ਇਹ ਸਿਰਫ ਬਾਪੂ ਜੀ ਦਾ ਸ਼ੌਂਕ ਆ। ਅੱਠ ਕਿੱਲੇ ਜ਼ਮੀਨ ਦੇ ਆ ਬਾਪੂ ਜੀ ਕੋਲ। ਤੇ ਜੱਟ ਬਰਾਦਰੀ ਨਾਲ ਸੰਬੰਧਿਤ ਬਾਪੂ ਜੀ?
ਹਾਂ, ਜੱਟ ਜ਼ਿਮੀਂਦਾਰ ਹੈ, ਜੱਟ ਜੀ।
ਜੱਟ ਆ ਬਾਈ ਜੀ, ਬਾਪੂ ਜੀ ਜੱਟ ਬਰਾਦਰੀ ਨਾਲ ਸੰਬੰਧਿਤ ਆ।
ਹਾਂ, ਜੱਟ ਹੈ।
ਤੇ ਬਾਪੂ ਜੀ ਨੇ ਆਪਣਾ ਸ਼ੌਂਕ ਆ ਜਿਹੜਾ ਅੱਜ ਵੀ ਉਸੇ ਤਰ੍ਹਾਂ ਰੱਖਿਆ ਹੋਇਆ ਬਰਕਰਾਰ, ਉਸੇ ਤਰ੍ਹਾਂ ਬਾਪੂ ਜੀ ਅੱਜ ਵੀ ਜਾਂਦੇ ਆ। ਤੇ ਬਾਪੂ ਜੀ ਦੀ ਸਿਹਤ ਪੱਖੋਂ ਵੀ ਬਾਪੂ ਜੀ ਛਪੰਜਾ ਕਿਲੋ ਵਜਨ ਆ ਬਾਪੂ ਜੀ ਦਾ। ਬਾਪੂ ਜੀ ਕਹਿੰਦੇ ਮੈਂ ਵਜਨ ਨਹੀਂ ਆਪਣਾ ਵਧਣ ਦਿੱਤਾ। ਇਹ ਛਿੰਝਾਂ ਦਾ ਚਲੋ ਇਹ ਸਾਲ ਛੇ ਮਹੀਨੇ ਬਾਅਦ ਆਉਂਦੀ ਹੈ, ਲੇਕਿਨ ਕਹਿੰਦੇ ਜਿਹੜਾ ਮੇਰਾ ਨਿੱਤ ਦਾ ਕੰਮ ਆ, ਜਿਹੜਾ ਦੌੜਨਾ, ਤੁਰਨਾ, ਕਸਰਤ ਕਰਨਾ, ਇਹ ਡੇਲੀ ਦਾ ਕੰਮ ਹੈ ਇਹਨਾਂ ਦਾ। ਕਹਿੰਦੇ ਵਰਜਿਸ਼ ਕਰਨਾ ਇਹ ਮੇਰੀ ਇੱਕ ਆਦਤ ਆ, ਇੱਕ ਹੌਬੀ ਆ। ਸੋ ਦੋਸਤੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਬਾਪੂ ਜੀ ਦੀਆਂ ਗੱਲਾਂ ਤੁਹਾਨੂੰ ਕਿੱਦਾਂ ਲੱਗੀਆਂ, ਬਾਪੂ ਜੀ ਦਾ ਇਹ ਕੰਮ ਕਿੱਦਾਂ ਲੱਗਿਆ, ਸ਼ੇਅਰ ਜ਼ਰੂਰ ਕਰਨਾ ਤੇ ਕਮੈਂਟ ਜ਼ਰੂਰ ਕਰਨਾ, ਲਾਈਕ ਜ਼ਰੂਰ ਕਰਨਾ ਤੇ ਵੀਡੀਓ ਨੂੰ ਤੇ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰ ਲੈਣਾ। ਧੰਨਵਾਦ। ਚਲੋ ਠੀਕ ਆ ਬਾਪੂ ਜੀ, ਤੁਸੀਂ ਵੀ ਕਹਿ ਦਿਓ ਵੀ ਭਾਈ ਵੀਡੀਓ ਨੂੰ ਸ਼ੇਅਰ ਕਰ ਦਿਓ,
ਵੀਡੀਓ ਨੂੰ ਭਾਈ ਸ਼ੇਅਰ ਕਰਿਓ, ਲਾਈਕ ਕਰ ਦਿਓ।
ਲਾਈਕ ਕਰ ਦਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਚਲੋ ਠੀਕ ਆ ਬਾਪੂ ਜੀ, ਚਲੋ ਮੈਂ ਤਾਂ।
ਪਾਤਸ਼ਾਹ ਵਾਹਿਗੁਰੂ।